ਵਿਦੇਸ਼ਾਂ ਵੱਲ ਪ੍ਰਵਾਸ ਲਗਾਤਾਰ ਜਾਰੀ ਆ, ਪਰ ਇਸ ਪ੍ਰਵਾਸ ਦੇ ਪਿੱਛੇ ਇੱਕ ਬਹੁਤ ਸਾਰੇ ਫਰਾਡ ਵੀ ਹੁੰਦੇ ਨਜ਼ਰ ਆ ਰਹੇ ਨੇ। Punjab, ਚੰਡੀਗੜ੍ਹ ਸਮੇਤ ਬਹੁਤ ਸਾਰੇ ਲੋਕ ਵਿਦੇਸ਼ਾਂ ਵੱਲ ਕੂਚ ਕਰ ਰਹੇ ਨੇ। ਇਸ ਵਿਚਕਾਰ ਬਹੁਤ ਸਾਰੀ ਇਮੀਗ੍ਰੇਸ਼ਨ ਕੰਪਨੀਆਂ ਫਰਾਡ ਵੀ ਕਰਦੀਆਂ ਨਜ਼ਰ ਆ ਰਹੀਆਂ, ਲੱਖਾਂ ਰੁਪਈਆਂ ਦਾ ਪੈਸਾ ਡੁੱਬਦਾ ਇਸ ਵਿਚਕਾਰ ਨਜ਼ਰ ਆ ਰਿਹਾ। ਹਾਲਾਂਕਿ Punjab ਸਰਕਾਰ, ਕੇਂਦਰ ਸਰਕਾਰ ਇਸ ਨੂੰ ਲੈ ਕੇ ਕੁਝ ਫੈਸਲੇ ਤਾਂ ਕਰ ਰਹੀ ਹੈ ਕਿ ਜੋ ਲਿਸਟਾਂ ਜਾਰੀ ਕੀਤੀਆਂ ਕਿ ਇਹਨਾਂ ਨੂੰ ਲਾਇਸੈਂਸ ਜਾਰੀ ਕੀਤੇ ਗਏ ਨੇ, ਪਰ ਇਸ ਵਿਚਕਾਰ ਬਹੁਤ ਸਾਰੀ ਕੰਪਨੀਆਂ ਹਜੇ ਵੀ ਫਰਾਡ ਕਰਦੀਆਂ ਨਜ਼ਰ ਆ ਰਹੀਆਂ ਨੇ। ਅਜਿਹੀ ਵਿਅਕਤੀ ਨਾਲ ਇੱਕ ਫਰਾਡ ਹੋਇਆ, ਬਾਹਰ ਜਾਣ ਦੇ ਲਾਲਚ ਦੇ ਵਿੱਚ ਪੈਸੇ ਪਹਿਲਾਂ ਲਿੱਤੇ ਗਏ, ਬਾਅਦ ਦੇ ਵਿੱਚ ਵੀਜ਼ਾ ਨਹੀਂ ਲੱਗਿਆ, ਬਾਹਰ ਜਾਣ ਦਾ ਕੋਈ ਵੀ ਕਾਗਜ਼ ਨਹੀਂ ਬਣਾ ਕੇ ਦਿੱਤਾ ਗਿਆ ਤੇ ਪੈਸੇ ਬਾਅਦ ਦੇ ਵਿੱਚ ਵਾਪਸ ਨਹੀਂ ਕੀਤੇ। ਗੱਲਬਾਤ ਕਰਦੇ ਹਾਂ ਉਸ ਵਿਅਕਤੀ ਨਾਲ। ਬਾਈ ਜੀ, ਕੀ ਨਾਮ ਆਪਣਾ?
ਗੁਰਪ੍ਰੀਤ ਸਿੰਘ ਹੈ ਮੇਰਾ ਨਾਮ।
ਕੀ ਕੰਮ ਕਰਦੇ ਹੋ?
ਮੈਂ ਡਰਾਈਵਰੀ ਕਰ ਰਿਹਾ ਉਬਰ ਵਾਲਾ 'ਚ।
ਤੇ ਕਦੋਂ ਸ਼ੁਰੂ ਕੀਤਾ ਸੀਗਾ ਇਹ ਪ੍ਰੋਸੈਸ ਤੁਸੀਂ ਵੀਜ਼ੇ ਦਾ ਆਪਣਾ, ਜੋ ਇਮੀਗ੍ਰੇਸ਼ਨ ਕੰਪਨੀ ਜਿਸ ਦਾ ਕੀ ਨਾਮ ਦੱਸ ਰਹੇ ਸੀ?
ਬੌਸ ਇੰਟਰਨੈਸ਼ਨਲ ਹੈ। ਮੈਂ ਪਿਛਲੇ ਸਾਲ ਮਈ 'ਚ ਦਿੱਤੇ ਸੀ ਇਹਨਾਂ ਨੂੰ ਪੈਸੇ ਕੈਨੇਡਾ ਦੇ। ਇਹਨਾਂ ਨੇ ਮੈਨੂੰ ਕਿਹਾ ਸੀ ਪਹਿਲਾਂ ਤੁਸੀਂ ਨਾ 1.5 ਲੱਖ ਰੁਪਏ ਜਮ੍ਹਾਂ ਕਰਾ ਦਿਓ, ਤਾਂ ਕਹਿੰਦੇ ਇਨਵੀਟੇਸ਼ਨ ਮੰਗਾਉਣਾ ਹੁੰਦਾ ਹੈ, ਹੋਟਲ ਬੁਕਿੰਗ ਹੁੰਦੀ ਹੈ ਔਰ ਟਿਕਟ ਦਾ ਕੁਛ ਹੁੰਦਾ ਹੈ ਸਮਥਿੰਗ। ਤਾਂ ਫਿਰ ਥੋੜ੍ਹੇ ਦਿਨਾਂ ਬਾਅਦ ਇਹਨਾਂ ਨੇ 20-25 ਦਿਨ ਬਾਅਦ ਇਹਨਾਂ ਨੇ ਕਿਹਾ ਕਿ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਹੈ ਨਹੀਂ, ਤਾਂ ਤੁਹਾਡਾ ਐਕਸਪੀਰੀਅੰਸ ਲੈਟਰ ਵੀ ਬਣਾ ਦਾਂਗੇ, ਤਾਂ ਉਹਦੇ ਲਈ ਤੁਹਾਨੂੰ 1,70,000 ਦੇਣਾ ਪਊਗਾ। ਪਹਿਲਾਂ ਡੇਢ ਲਿਆ ਸੀ, ਫਿਰ 1,70,000 ਲਿਆ। ਤਾਂ ਫਿਰ ਡੇਢ ਮਹੀਨੇ 2 ਮਹੀਨੇ ਬਾਅਦ ਇਹਨਾਂ ਨੇ ਕਿਹਾ ਤੁਹਾਡੀ ਰਿਜੈਕਟ ਹੋ ਗਈ ਫਾਈਲ, ਤਾਂ ਸੌਰੀ ਹੈ। ਫਿਰ ਮੈਂ ਕਿਹਾ ਚਲੋ ਕੁਛ ਨਹੀਂ ਹੁੰਦਾ, ਤੁਸੀਂ ਦੂਜੀ ਫਾਈਲ ਲਾ ਦਿਓ ਮੇਰੀ। ਉਹਨਾਂ ਨੇ ਫਿਰ ਨਿਊਜ਼ੀਲੈਂਡ ਦੀ ਫਾਈਲ ਲਾਈ ਤੀ ਵਿਜ਼ੀਟਰ ਵੀਜ਼ੇ ਦੀ, ਤਾਂ ਉਹਦੇ 'ਚ ਵੀ ਇਹਨਾਂ ਨੇ ਡੇਢ ਮਹੀਨੇ ਬਾਅਦ ਮੈਨੂੰ ਕਿਹਾ ਕਿ ਨਾ ਤੁਹਾਡਾ ਇਹ ਵੀ ਰਿਜੈਕਟ ਹੋ ਗਈ ਹੈ। ਮੈਂ ਫਿਰ ਇਹਨਾਂ ਨੂੰ ਕਈ ਗੇੜੇ ਵਜਵਾਏ ਮੇਰੇ 20 ਤੇ 20 30।
ਦੋਵਾਂ ਵਿਚਕਾਰ ਰਿਜੈਕਟ ਹੋਣ ਦਾ ਕਾਰਨ ਕੀ ਦੱਸਿਆ?
ਕਾਰਨ ਕੋਈ ਦੱਸ ਹੀ ਨਹੀਂ ਰਹੇ। ਫਾਈਲ ਇਹਨਾਂ ਨੇ ਪਤਾ ਨਹੀਂ ਕੀ ਘੱਟ ਲਾਇਆ, ਵੱਧ ਲਾਇਆ ਪੇਪਰ ਕੋ, ਮੈਨੂੰ ਇਹ ਨਹੀਂ ਪਤਾ, ਕੁਝ ਦੱਸ ਹੀ ਨਹੀਂ ਰਹੇ। ਕਹਿੰਦੇ ਤੁਹਾਡੇ ਕੋਲ ਕੋਈ ਐਕਸਪੀਰੀਅੰਸ ਨਹੀਂ ਹੈ, ਕੁਛ ਨਹੀਂ ਹੈ, ਐਨੀਥਿੰਗ, ਮਤਲਬ ਜੋ ਝੂਠ ਹੋਣਾ ਝੂਠ ਹੁੰਦਾ। ਤਾਂ ਕੀ ਕਹਿੰਦੇ ਆ, ਫਿਰ ਮੈਂ ਇਹਨਾਂ ਨੂੰ 20-25 ਗੇੜੇ ਤੋਂ ਬਾਅਦ ਫਿਰ ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜਿਹੜੀ ਤੁਹਾਡੀ ਫੀਸ ਬਣਦੀ ਹੈ ਉਹ ਕੱਟ ਕੇ ਮੈਨੂੰ ਜਿਹੜਾ ਬਚਿਆ ਉਹ ਤਾਂ ਦੇ ਦਿਓ। ਇਹਨਾਂ ਨੇ 30 ਮਤਲਬ 20-30 ਗੇੜਿਆਂ ਤੋਂ ਬਾਅਦ ਇੱਕ ਮੈਮ ਹੈ ਸਿਮਰਨ ਮੈਮ, ਇਹਨਾਂ ਦੀ ਲੀਗਲ ਐਡਵਾਈਜ਼ਰ ਹੈ, ਉਹ ਕਹਿੰਦੀ 40,000 ਤੁਹਾਡਾ ਵਾਪਿਸ ਆਏਗਾ, ਸਾਡਾ ਉਲਟਾ ਸਾਨੂੰ ਤੁਹਾਨੂੰ ਦੇਣਾ ਚਾਹੀਦਾ। ਮੈਂ ਕਿਹਾ ਦੱਸੋ, ਮੈਂ 3.5 ਲੱਖ ਰੁਪਏ ਦਿੱਤਾ, ਠੀਕ ਹੈ, ਹੁਣ ਇਹਦੇ 'ਚ ਦੱਸੋ ਕੀ ਹੋਰ ਦੇਵਾਂ? ਤਾਂ ਉਹ ਕਹਿੰਦੇ ਤੁਸੀਂ 40,000 ਤੁਹਾਡਾ ਮੁੜੂਗਾ, ਉਸ ਤੋਂ ਉੱਪਰ ਅਸੀਂ ਕੁਛ ਨਹੀਂ ਕਰ ਸਕਦੇ। ਫਿਰ ਇਹਨਾਂ ਨੇ ਮੇਰੇ 15 ਗੇੜੇ ਹੋਰ ਵਜਵਾਏ ਸੀ। ਤਾਂ ਅੱਜ ਵੀ ਦੇਖ ਲਓ ਤੁਹਾਡੇ ਸਾਹਮਣੇ ਹੀ ਹੈ, ਫੋਨ ਕੋਈ ਨਹੀਂ ਚੱਕ ਰਿਹਾ ਇਹਨਾਂ ਦੇ ਕੋਈ ਵੀ ਆਫਿਸ ਦਾ। ਸਿਮਰਨ ਮੈਮ ਹੈ, ਕਰਨ ਸਰ ਹੈ ਔਰ ਅੰਜਲੀ ਮੈਮ ਹੈ। ਇਹ ਹੋਰ ਵੀ ਮਤਲਬ ਹੋਰ ਵੀ ਬੰਦੇ ਆਉਂਦੇ ਆ ਉਹਨਾਂ ਦੇ ਆਫਿਸ 'ਚ, ਉਹ ਵੀ ਹਰਾਸਮੈਂਟ ਹੋ ਕੇ ਜਾਂਦੇ ਨੇ।
ਕਦੇ ਦਫ਼ਤਰ ਜਾ ਕੇ ਮਾਲਕ ਨਾਲ ਨਹੀਂ ਗੱਲਬਾਤ ਕੀਤੀ? ਕਦੇ ਮਾਲਕ ਨਾਲ ਰਾਬਤਾ ਕਰ?
ਮੈਨੇਜਰ ਤੱਕ ਤਾਂ ਜਾਣ ਹੀ ਨਹੀਂ ਦਿੰਦੇ।
ਠੀਕ ਹੈ।
ਕਦੇ ਕੋਈ ਕਦੇ ਕੋਈ, 20-25 ਗੇੜਿਆਂ 'ਚੋਂ 20-25 ਬੰਦੇ ਅੱਡੇ ਅੱਡੇ ਮਿਲਦੇ ਆ, ਕੋਈ ਕੁੜੀ ਮਿਲਦਾ, ਕੋਈ ਮੁੰਡਾ ਮਿਲਦਾ। ਮੈਨੇਜਰ ਤੱਕ ਤਾਂ ਜਾਣ ਹੀ ਨਹੀਂ ਦਿੰਦੇ ਕਿਸੇ ਨੂੰ ਵੀ।
ਜਦੋਂ ਇੱਥੋਂ ਰਿਜੈਕਸ਼ਨ ਹੋ ਜਾਂਦਾ, ਪੁਲਿਸ ਦਾ ਵੀ ਰਸਤਾ ਚ ਹੁੰਦਾ, ਕਦੇ ਕੰਪਲੇਂਟ ਦਰਜ ਕਰਨ ਦੀ ਕੋਸ਼ਿਸ਼ ਕੀਤੀ ਹੋਵੇ ਇਸ ਬਾਬਤ?
ਮੈਂ ਭਾਜੀ ਇਕੱਲਾ ਘਰੋਂ, ਮੈਂ ਮੰਮਾ ਹੈ, ਉਹ 3 ਸਾਲ ਦਾ, 4 ਸਾਲ ਦਾ ਮੇਰਾ ਮੁੰਡਾ ਹੈ, ਤਾਂ ਥੋੜ੍ਹਾ ਹੁੰਦਾ ਹੀ ਹੈ ਇਕੱਲੇਪਨ ਦਾ। ਬਾਕੀ ਇਹਨਾਂ ਕੋਲ ਪੂਰੀ ਪਾਵਰ ਹੈ, ਪੁਲਿਸ ਵਾਲਿਆਂ ਨੂੰ ਵੀ ਦੇ ਦਿੰਦੇ ਹੈ। ਮੇਰੇ ਵਰਗੇ ਹੋਰ ਬੰਦੇ ਵਿਚਾਰੇ ਤਾਂ ਹੀ ਕੋਈ ਸੁਸਾਈਡ ਕਰ ਲੈਂਦਾ, ਕੋਈ ਕੀ ਕੀ ਸਟੈਪ ਚੱਕਦੇ ਆ। ਬਹੁਤ ਬੁਰਾ ਹਾਲ ਕੀਤਾ ਇਹਨਾਂ ਨੇ, ਏਜੰਟਾਂ ਨੇ। ਤਾਂ ਪ੍ਰਸ਼ਾਸਨ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਇਸ ਵੱਲ ਵੀ ਧਿਆਨ ਦੇਣ, ਜਿੰਨੇ ਸਾਡੇ ਨੌਜਵਾਨ ਨੇ ਲੁੱਟੇ ਜਾ ਰਹੇ ਨੇ।
ਪੈਸੇ ਦੀ ਕਿਵੇਂ ਅਰੇਂਜਮੈਂਟ ਕੀਤਾ ਸੀ ਇਸ ਵਿਚਕਾਰ? ਕਹਿੰਦੇ ਪੈਸੇ ਦੇ ਬੜੇ ਪੰਜਾਬੀਆਂ ਨੂੰ ਅਸਲ 'ਚ ਐਂ ਹੁੰਦਾ ਕੋਈ ਨਾ ਕੋਈ ਕਰਜ਼ਾ ਲੈ ਕੇ ਜਿਵੇਂ ਜਾਂਦਾ, ਤੁਸੀਂ ਅਰੇਂਜਮੈਂਟ ਕਿਵੇਂ ਕਰਕੇ ਕੀਤਾ ਸੀਗਾ?
ਹਾਂ, ਕਰਜ਼ੇ ਹੀ ਲਿਆ ਮੈਂ ਆਪਣੇ ਫੈਮਿਲੀ ਤੋਂ ਔਰ ਦੋਸਤਾਂ ਤੋਂ ਪੈਸੇ ਲਏ ਹੋਏ ਥੋੜ੍ਹੇ ਬਹੁਤ, ਤਾਂ ਉਹ ਵੀ ਕਹਿੰਦੇ ਵਾਰ ਵਾਰ ਮੰਗਦੇ ਰਹਿੰਦੇ ਆ, ਤਾਂ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਦੇ ਦਾਂਗਾ, ਦੇ ਦਾਂਗਾ। ਤਾਂ ਮੈਂ ਉਹੀ ਦੱਸ ਰਿਹਾ ਨਾ ਤੁਹਾਨੂੰ, ਇਹਨਾਂ ਦੇ ਕੋਲ ਮੈਂ 20-25 ਗੇੜੇ ਮਾਰੇ ਆ, ਤਾਂ ਇਹ ਸਿਰਫ 40,000 ਰੁਪਏ ਮੋੜ ਰਹੇ ਆ ਮੇਰਾ, ਬਾਕੀ ਸਾਰਾ ਖਾ ਰਹੇ ਆ।
ਪਤਾ ਕੀਤਾ ਸੀਗਾ ਇਸ ਬਾਬਤ ਕਿ ਇਸ ਕੰਪਨੀ ਬਾਰੇ? ਕਿਉਂਕਿ ਪਹਿਲਾਂ ਬੰਦਾ ਰਿਸਰਚ ਕਰਦਾ ਹੁੰਦਾ ਹੈਗਾ ਕੰਪਨੀ ਬਾਰੇ ਜਦੋਂ ਵੀ ਕੋਈ ਇਮੀਗ੍ਰੇਸ਼ਨ ਵਾਲੇ ਕੋਲ ਜਾਂਦਾ, ਕੋਈ ਇਸ ਬਾਬਤ ਪਤਾ ਕੀਤਾ ਹੋਵੇ ਮਾਰਕੀਟ ਦੇ ਵਿੱਚ ਪਹਿਲਾਂ?
ਨਹੀਂ ਪਤਾ, ਪਤਾ ਤਾਂ ਨਹੀਂ। ਐਗਜ਼ਾਮਪਲ ਕਹਿਣ ਦਾ ਮੀਨਿੰਗ, ਜੋ ਇਹਨਾਂ ਨੇ ਇੰਸਟਾਗ੍ਰਾਮ ਔਰ ਫੇਸਬੁੱਕ, ਇੰਸਟਾਗ੍ਰਾਮ, ਫੇਸਬੁੱਕ ਔਰ YouTube 'ਤੇ ਇੰਨੇ ਰੀਲਸ ਬਣਾਏ ਹੁੰਦੇ ਆ, ਤਾਂ ਮਾਈਂਡ ਨਾ ਵਾਸ਼ ਕਰਿਆ ਹੁੰਦਾ, ਤਾਂ ਪਤਾ ਤਾਂ ਨਹੀਂ, ਚਲੋ ਹੋ ਜਾਂਦਾ ਹੈ।
ਅਟਰੈਕਸ਼ਨ ਦੇ ਵਿੱਚ ਚੱਲ ਗਏ, ਮਤਲਬ ਅਟਰੈਕਸ਼ਨ ਹੋਈ ਤੇ ਵੀ ਚੱਲ ਗਏ।
ਹਾਂਜੀ।
ਤੇ ਹੁਣ ਮੰਗ ਇਹੀ ਹੈ ਕਿ ਪੈਸੇ ਵਾਪਸ ਕੀਤੇ ਜਾਣ ਜਾਂ ਵੀਜ਼ਾ ਲਗਵਾਇਆ, ਕੀ ਮੰਗ ਹੈ ਲਾਸਟ ਵਿੱਚ?
ਮੈਂ ਇਹੀ ਕਹਿੰਦਾ, ਹੱਥ ਜੋੜ ਕੇ ਬੇਨਤੀ ਕਰਦਾ ਸਿਮਰਨ ਮੈਮ ਨੂੰ, ਅੰਜਲੀ ਮੈਮ ਨੂੰ ਕਿ ਜਿੰਨਾ ਬਚਦਾ ਉਹ ਤਾਂ ਮੋੜ, ਜਿੰਨੀ ਤੁਹਾਡੀ ਫੀਸ ਲੱਗੀ ਉਹ ਕੱਟ ਲਓ। ਤਾਂ ਸਿਮਰਨ ਮੈਮ ਇਹੀ ਕਹਿੰਦੀ ਹੈ 40,000, ਮੈਂ ਇਹ ਨਹੀਂ ਕਹਿ ਰਿਹਾ, ਮੈਂ ਮੰਗ ਰਿਹਾ ਲੱਖ ਰੁਪਏ, 1,70,000 ਬਣਦਾ ਮੇਰਾ, ਉਹ ਮੋੜਿਆ ਜਾਏ।